ਦਾ ਪਹਿਲਾਂ ਤਾਂ ਧੰਨਵਾਦ ਕਿ ਤੁਸੀਂ ਅੱਜ ਪੂਰੇ ਦੇਸ਼ ਨੂੰ ਇਹ ਜਿਹੜੀ ਕਵਰਿੰਗ ਦਿਖਾਉਣੀ ਆ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਆ 13 ਫਰਵਰੀ ਤੋਂ ਜਿਹੜਾ ਵੱਖ-ਵੱਖ ਬਾਰਡਰਾਂ ਤੇ ਅੰਦੋਲਨ ਲੜਿਆ ਜਾ ਰਿਹਾ, ਸੋ ਉਹਦੇ ਬਾਰੇ ਅੱਜ SKM ਪੰਜਾਬ ਦੀਆਂ ਸਾਰੀਆਂ ਹੀ ਜਥੇਬੰਦੀਆਂ ਨੇ ਬੈਠ ਕੇ ਜਿਹੜੀ ਆ ਚਰਚਾ ਕੀਤੀ ਆ, ਕਿਉਂਕਿ ਸਰਕਾਰ ਬਿਲਕੁਲ ਸੁੱਤੀ ਪਈ ਆ, ਸਰਕਾਰ ਦੇ ਕੰਨ ਬੰਦ ਹੋਏ ਪਏ ਆ। ਉਹਦੇ ਸੰਦਰਭ ਦੇ ਵਿੱਚੋਂ ਜੇਕਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੇ ਅੱਜ 23 ਦਿਨ ਹੋ ਗਏ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਤੇ ਸਰਕਾਰ ਫਿਰ ਵੀ ਜਿਹੜੀ ਆ ਕੋਈ ਮੀਟਿੰਗ ਨਹੀਂ ਬੁਲਾ ਰਹੀ। ਜੇਕਰ KMM ਦੇ ਸਾਥੀਆਂ ਦਾ ਧੜਾ ਜਿਹੜਾ ਆ, 101 ਕਿਸਾਨ ਦਿੱਲੀ ਵੱਲ ਪੈਦਲ ਕੂਚ ਕਰਨ ਦੀ ਗੱਲ ਕਰਦੇ ਆ ਤੇ ਫਿਰ ਵੀ ਜਿਹੜਾ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੰਦੇ। ਸੋ ਅੱਜ ਦੀ ਜਿਹੜੀ ਮੀਟਿੰਗ ਦੀ ਪ੍ਰਧਾਨਗੀ ਆ, ਉਹ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ, ਸਰਦਾਰ ਮਨਜੀਤ ਸਿੰਘ ਧਨੇਰ, ਮੈਂ ਜੰਗਵੀਰ ਸਿੰਘ ਚੌਹਾਨ ਤੇ ਫਰਮਾਨ ਸਿੰਘ ਸੰਧੂ ਹੁਣਾਂ ਦੀ ਪ੍ਰਧਾਨਗੀ ਹੇਠ ਹੋਈ ਹੈ। ਸੋ ਮੈਂ ਜੋਗਿੰਦਰ ਸਿੰਘ ਉਗਰਾਹਾਂ ਜੀ ਨੂੰ ਬੇਨਤੀ ਕਰਦਾ ਕਿ ਉਹ ਆਪ ਦੇ ਰੂਬਰੂ ਹੋਣ।
ਪ੍ਰੈਸ ਵਾਲੇ ਸਾਥੀਓ, ਤੁਸੀਂ ਬਹੁਤ ਉਤਾਵਲੇ ਹੋ ਇਹ ਗੱਲ ਸੁਣਨ ਵਾਸਤੇ ਕਿ SKM Punjab ਨੇ ਕੀ ਕੀ ਫੈਸਲੇ ਲਏ ਨੇ ਅੱਜ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦੇਵਾਂ, SKM Punjab ਦੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਬੈਠੀਆਂ ਨੇ, ਆਲ ਇੰਡੀਆ SKM ਦਾ ਪਾਰਟ ਹੈ। ਅਸੀਂ ਜੋ ਵੀ ਕਰਦੇ ਹਾਂ, ਸਾਨੂੰ ਉੱਥੋਂ ਸੇਧ ਮਿਲਦੀ ਹੈ। SKM all India ਦੀਆਂ ਜਿਹੜੀ ਕੋਆਰਡੀਨੇਸ਼ਨ ਕਮੇਟੀ ਹੈ, ਉਹਦੀ ਲਾਈਨ ਸੇਧ ਨਾਲ ਹੀ ਅਸੀਂ ਫੈਸਲੇ ਕਰਦੇ। ਜਿਹੜਾ ਇਹ ਚੱਲ ਰਿਹਾ ਅੰਦੋਲਨ ਹੈ ਦੋ ਮੋਰਚਿਆਂ ਤੇ, ਇਹ ਤੇ ਸਾਡੀ SKM ਦੀ ਕੋਆਰਡੀਨੇਸ਼ਨ ਕਮੇਟੀ ਦੇ ਵਿੱਚ ਹੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਇਹ ਪਾਸ ਹੋਇਆ ਹੋਇਆ ਵੀ ਇਸ ਮੋਰਚੇ ਵਿੱਚ ਸ਼ਾਮਲ ਨਹੀਂ ਹੋਇਆ ਜਾ ਸਕਦਾ। ਇੱਕ ਦੂਜੀ, ਜਿੰਨਾ ਇਸ ਸਰਕਾਰ ਨੇ ਇਸ ਮੋਰਚੇ ਤੇ ਜ਼ਬਰ ਕੀਤਾ, ਇਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ, ਇਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟੇ ਨੇ ਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਨੇ ਤੇ ਇਹਨਾਂ ਨੂੰ ਬੰਦਿਆਂ ਨੂੰ ਜ਼ਖਮੀ ਕੀਤਾ ਹੈ। ਇਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਤੇ ਦੂਜਾ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ, ਉਹ 23ਵੇਂ ਦਿਨ 'ਚ ਪਹੁੰਚ ਗਿਆ, ਉਹਦੀ ਹਾਲਤ ਬਹੁਤ ਗੰਭੀਰ ਹੈ ਤੇ ਦੋਵੇਂ ਸਰਕਾਰਾਂ ਇਹਨਾਂ ਦੀਆਂ ਜ਼ਿੰਮੇਵਾਰ ਨੇ, ਉਹਨਾਂ ਨੂੰ ਅਸੀਂ ਦੋਨਾਂ ਨੂੰ ਦੋਸ਼ੀ ਸਮਝਦੇ ਹਾਂ। ਇਸ ਸਬੰਧ ਦੇ ਵਿੱਚ ਤੀਜਾ ਜਿਹੜਾ ਇੱਕ ਨਵਾਂ ਡਰਾਫਟ ਕੱਢਿਆ ਕੇਂਦਰ ਨੇ ਰਾਜਾਂ ਨੂੰ, ਮੁੜ ਕੇ ਸਾਡੇ ਖੇਤੀ ਕਾਨੂੰਨ ਮੁੜ ਕੇ ਸਾਡੇ ਤੇ ਠੋਸਣ ਦੀ ਖਾਤਰ ਜਿਹੜੇ ਵਾਪਸ ਲਏ ਸੀ 2021 ਚ, ਇਹਨੂੰ ਲੋਕਾਂ ਸਾਹਮਣੇ ਲੈ ਕੇ ਜਾਣਾ ਤੇ ਸਰਕਾਰ ਤੇ ਦਬਾਅ ਪਾਉਣਾ ਕਿ ਇਹਨੂੰ ਰੱਦ ਕਰੋ।
ਇਹ ਸਾਡਾ ਪ੍ਰੋਗਰਾਮ। ਤੇ ਤੀਜੀ ਜਿਹੜੀ ਪੰਜਾਬ ਸਰਕਾਰ ਤੇ ਆਪਣਾ ਨਵੀਂ ਖੇਤੀ ਨੀਤੀ ਜਿਹੜੀ ਉਹਨਾਂ ਨੇ ਲਿਆਂਦੀ ਆ, ਉਹਨੂੰ ਲਾਗੂ ਕਰਨ ਤੇ ਦਬਾਅ ਪਾਉਣ ਦਾ ਸਾਡਾ ਇਹ ਪ੍ਰੋਗਰਾਮ। ਅਸੀਂ 23 ਤਰੀਕ ਨੂੰ ਸਾਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਇਕੱਠ ਕਰਕੇ ਇੱਕ ਦਿਨ ਦੇ ਪ੍ਰਦਰਸ਼ਨ ਕਰਾਂਗੇ। ਉਹ 23 ਦੀ ਤਿਆਰੀ ਵਾਸਤੇ ਅਸੀਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਇਧਰੋਂ ਹਦਾਇਤ ਕਰਦੇ ਹਾਂ ਕਿ 20 ਤਰੀਕ ਨੂੰ, 21 ਤਰੀਕ ਨੂੰ ਉਹ ਸਾਰੇ ਜ਼ਿਲ੍ਹੇ ਇਹ ਮੀਟਿੰਗਾਂ ਕਰਨ ਆਪਣੇ ਪ੍ਰੋਗਰਾਮ ਦੀ ਤਿਆਰੀ ਕਰਨ ਦੀ ਖਾਤਰ। ਇੱਕ ਤਾਂ ਜੀ ਇਹ ਤੈਅ ਹੋਇਆ।
ਪੂਰੇ ਦੇਸ਼ ਦਾ ਪ੍ਰੋਗਰਾਮ ਹੈ।
ਦੂਜਾ ਜਿਹੜੀ ਚਿੱਠੀ ਆਈ ਹੈ ਕਿਰਤੀ ਕਿਸਾਨ ਮਜ਼ਦੂਰ ਫੋਰਮ ਵੱਲੋਂ, ਪੰਧੇਰ ਵੱਲੋਂ, SKM ਦੇ ਨਾਂ ਤੇ ਚਿੱਠੀ ਹੈ, ਉਹ ਤੁਸੀਂ ਵੀ ਪੜ੍ਹੀ ਹੈ, ਤੁਹਾਨੂੰ ਵੀ ਦਿਖਾਈ ਹੈ ਅਸੀਂ। ਉਹਦੇ ਸੰਬੰਧ 'ਚ ਸਾਡੀ ਏਕਤਾ ਕਮੇਟੀ ਨੇ 24 ਤਰੀਕ ਉਹਨਾਂ ਨਾਲ ਮੀਟਿੰਗ ਦੀ ਰੱਖੀ ਹੈ ਪਟਿਆਲੇ।
21।
21 ਹੈ, 21 ਤਰੀਕ ਅਸੀਂ ਉਹ ਮੀਟਿੰਗ ਰੱਖੀ ਹੈ ਉਹਨਾਂ ਨਾਲ ਪਟਿਆਲੇ, ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਸੱਦਾ ਦਿੱਤਾ ਜਾਊਗਾ ਵੀ ਆਓ ਸਾਡੇ ਨਾਲ ਗੱਲਬਾਤ ਕਰੋ।
21 ਤਰੀਕ ਦੋਨੇ ਫੋਰਮਾਂ ਨੂੰ।
ਦੋਨੇ ਫੋਰਮਾਂ ਨੂੰ ਸੱਦਾ ਹੋਊਗਾ, ਸਾਡੀ ਏਕਤਾ ਕਮੇਟੀ ਜਾਊਗੀ, ਜਿਹਦੇ ਵਿੱਚ ਅਸੀਂ 6 ਮੈਂਬਰ ਆ, ਰਾਜੇਵਾਲ ਸਾਹਿਬ, ਰਮਿੰਦਰ ਪਟਿਆਲਾ, ਡਾਕਟਰ ਦਰਸ਼ਨਪਾਲ ਤੇ ਮੈਂ ਜੋਗਿੰਦਰ ਉਗਰਾਹਾਂ, ਸਾਥੀ ਜੁੱਧਵੀਰ ਜੀ ਤੇ ਹਨਨ ਮੁੱਲਾ ਜੀ। ਅਸੀਂ 6 ਬੰਦੇ ਉਸ ਕਮੇਟੀ ਸ਼ਾਮਲ ਆ, ਅਸੀਂ ਉਹਨਾਂ ਨਾਲ ਵਾਰਤਾ ਕਰਾਂਗੇ। ਸੁਣੋ ਅੱਗੇ
ਨਾ ਕਹਿੰਦੇ ਰਿਪੀਟ ਕਰ
ਵੀ 24 ਦਸੰਬਰ ਨੂੰ ਇਹੀ ਜਥੇਬੰਦੀਆਂ ਜਿਹੜੀਆਂ ਪੰਜਾਬ ਵਾਲੀਆਂ ਜਥੇਬੰਦੀਆਂ ਅੱਜ ਇਕੱਠੀਆਂ ਹੋਈਆਂ ਨੇ, ਇਸੇ ਹਾਲ 'ਚ ਇਕੱਠੀਆਂ ਹੋਣਗੀਆਂ ਤਾਂ ਕਿ ਅਗਲੇ ਹਾਲਾਤ ਨੂੰ ਦੇਖਦਿਆਂ ਹੋਇਆਂ ਇਹਨਾਂ ਇਸ਼ੂਆਂ ਤੇ ਜਿਨ੍ਹਾਂ ਤੇ ਅਸੀਂ 23 ਦਾ ਪ੍ਰੋਗਰਾਮ ਕਰ ਰਹੇ ਹਾਂ, ਪੰਜਾਬ ਦੇ ਵਿੱਚ ਕਿਸੇ ਇੱਕ ਥਾਂ ਤੇ ਵੱਡਾ ਇਕੱਠ ਕਰਨ ਦਾ ਤੇ ਵੱਡਾ ਇਕੱਠ ਕਰਕੇ ਦੋਨੇ ਸਰਕਾਰਾਂ ਨੂੰ ਨਿਸ਼ਾਨਾ ਬਣਾ ਕੇ ਮੋਰਚੇ ਵਿੱਚ ਚੱਲਦੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ, ਦਿੱਲੀ ਵਾਲੇ ਮੋਰਚੇ ਨਾਲ ਸੰਬੰਧਿਤ ਮੰਗਾਂ ਨੂੰ ਪੂਰੀਆਂ ਕਰਾਉਣ ਦੀ ਖਾਤਰ ਦਾਬ ਤੇ ਜ਼ੋਰ ਦਿੱਤਾ ਜਾਊਗਾ। ਇਹ ਸਾਨੂੰ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਲਗਭਗ ਇਹ ਫੈਸਲੇ ਕੀਤੇ ਨੇ। ਇਹ ਤੁਹਾਨੂੰ ਕਿਹਨੇ ਕਹਿਤਾ ਵੀ ਅਸੀਂ 10 ਮਹੀਨੇ ਬਾਅਦ ਮੀਟਿੰਗ ਕਰੀਏ ਸਾਥੀ?
ਸਟਾਰਟ ਸੀਗੀ ਸਰ।
26 ਨਵੰਬਰ ਨੂੰ ਆਲ ਇੰਡੀਆ SKM ਦਾ ਪ੍ਰੋਗਰਾਮ 26 ਨਵੰਬਰ ਨੂੰ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਆਇਆ। ਸਾਰੇ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਵੱਡੇ ਇਕੱਠ ਹੋਏ ਨੇ 26 ਨਵੰਬਰ ਵਾਲੇ ਦਿਨ।
ਉਗਰਾਹਾਂ ਸਾਹਿਬ, ਮੈਂ ਸ਼ੰਭੂ ਮੋਰਚੇ ਦੀਆਂ ਜਥੇਬੰਦੀਆਂ ਦੇ ਨਾਲ ਗੱਲ ਕਰ ਰਿਹਾ।
ਉਦੋਂ ਪਹਿਲਾਂ SKM ਲਗਾਤਾਰ SKM ਦੇ 2021 ਨੂੰ ਜਦੋਂ 11 ਦਸੰਬਰ ਨੂੰ ਮੋਰਚਾ ਖਤਮ ਹੋਇਆ, ਉਦੋਂ ਤੋਂ ਲੈ ਕੇ ਡੇਟ ਟੂ ਡੇਟ ਜੇ ਪ੍ਰੋਗਰਾਮ ਗਿਣਨੇ ਨੇ, ਮੈਨੂੰ ਲੱਗਦਾ ਵੀ 3 ਦਰਜਨ ਪ੍ਰੋਗਰਾਮ ਆ ਗਏ SKM ਦੇ।
ਉਗਰਾਹਾਂ ਸਾਹਿਬ, ਮੈਂ ਗੱਲ ਕਰ ਰਿਹਾ ਸ਼ੰਭੂ ਮੋਰਚੇ ਦੀਆਂ ਜਥੇਬੰਦੀਆਂ ਨਾਲ।
ਉਹ
ਤੁਹਾਡੀ ਜਥੇਬੰਦੀਆਂ
ਚਿੱਠੀਆਂ
ਚਿੱਠੀ ਬਾਰੇ ਗੱਲ
ਨੂੰ ਮੀਟਿੰਗ
ਦਿਖਾ ਦਿਓ।
ਕਰੋ ਜੀ, ਜਾਂ ਆਪਾਂ ਚਿੱਠੀ ਦੀ ਪਹਿਲ ਕੀਤੀ ਆ।
ਕਰਨ 'ਚ 10 ਮਹੀਨੇ ਦਾ ਸਮਾਂ ਏਕਤਾ ਸਰਕਾਰ ਨੂੰ ਤਾਂ ਲੱਗਿਆ ਹੀ ਲੱਗਿਆ।
ਸਾਥੀਓ, ਮੈਂ ਤੁਹਾਨੂੰ ਇੱਕ ਗੱਲ ਦਾ ਜਵਾਬ ਦੇਣਾ ਚਾਹੁੰਦਾ। ਬਾਰ-ਬਾਰ ਇਹ ਆਉਂਦੀ ਹੈ ਗੱਲ ਵੀ ਤੁਸੀਂ ਉੱਥੇ ਕਿਉਂ ਨਹੀਂ ਗਏ। ਇੱਕ ਤਾਂ ਉਹਨਾਂ ਨੇ ਜਾਣ ਤੋਂ ਪਹਿਲਾਂ ਜਿਹੜਾ ਤਰੀਕਾ ਅਪਣਾਇਆ ਹੈ ਸਾਡੇ ਨਾਲ ਗੱਲ ਕਰਨ ਦਾ, ਸਾਡੇ ਕੋਲੇ ਵੀ ਗੱਲ ਕਰਨ ਉਹ ਆਏ ਕਿ ਆਪਾਂ ਨੂੰ ਦਿੱਲੀ ਜਾਣਾ ਚਾਹੀਦਾ। ਹੁਣ ਉਹਨਾਂ ਦਾ ਜਦੋਂ ਉਹ ਆਉਂਦੇ ਨੇ, ਉਦੋਂ ਉਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਵੀ ਫਲਾਣੀ ਤਰੀਕ ਨੂੰ ਅਸੀਂ ਦਿੱਲੀ ਮਾਰਚ ਕਰਨਾ। ਤੁਸੀਂ ਮੀਡੀਆ ਨਾਲ ਜੁੜੇ ਹੋਏ ਹੋ, ਇਹ ਤਰੀਕਾਕਾਰ ਨਹੀਂ ਹੁੰਦਾ ਜਥੇਬੰਦੀਆਂ ਨਾਲ ਸਾਂਝੇ ਪ੍ਰੋਗਰਾਮ ਕਰਨ ਦਾ ਕਿ ਮੈਂ ਤੈਅ ਕਰਕੇ 24 36 ਨੂੰ ਕਹਾਂ ਤੁਸੀਂ ਮੇਰੇ ਨਾਲ ਆ ਜਾਓ। ਇਹ ਕੋਈ ਤਰੀਕਾ ਨਹੀਂ। ਇਹ ਪਹਿਲਾ ਤਰੀਕਾ ਅਪਣਾਇਆ ਅਸੀਂ, ਪਹਿਲਾਂ ਅੰਦੋਲਨ ਲੜ ਕੇ ਹਟਿਆ। ਜਦੋਂ ਕਾਲੇ ਕਾਨੂੰਨਾਂ ਤੇ ਅਸੀਂ ਅੰਦੋਲਨ ਲੜਿਆ ਸੀ, ਪਹਿਲਾਂ ਸਾਰੀਆਂ ਪੰਜਾਬ ਦੀਆਂ ਜਥੇਬੰਦੀਆਂ ਨੇ ਸਾਂਝੀ ਮੀਟਿੰਗ ਕੀਤੀ ਵੀ ਪਹਿਲਾਂ ਇਹਨੂੰ ਸਮਝਦੇ ਕੀ ਹੋ ਭਾਈ। ਫਿਰ ਸਾਰਿਆਂ ਨੇ ਕਿਹਾ ਵੀ ਗਲਤ ਨੇ, ਇਹਦਾ ਵਿਰੋਧ ਕਰਨਾ ਚਾਹੀਦਾ। ਜਦੋਂ ਸਾਡਾ ਵਿਰੋਧ ਹੋਣ ਦਾ ਹੋ ਗਿਆ ਵੀ ਕਰਨਾ ਚਾਹੀਦਾ, ਫਿਰ ਆਪਾਂ ਇਹਨੂੰ ਐ ਕਿਹਾ ਵੀ ਇਹਦੇ 'ਚ ਵੱਖ-ਵੱਖ ਵਿਚਾਰਾਂ ਦੇ ਬੰਦਿਆਂ ਮਿਨੀਮਮ ਪ੍ਰੋਗਰਾਮ ਤੇ ਆਪਣੀ ਏਕਤਾ ਹੈ ਤੇ ਇਹਨੂੰ ਆਪਾਂ ਜਿਹੜੀਆਂ ਜਥੇਬੰਦੀਆਂ ਪੰਜਾਬ ਦੀਆਂ ਰਹਿੰਦੀਆਂ ਨੇ ਉਹਨਾਂ ਨਾਲ ਗੱਲ ਕਰੋ ਤੇ ਹਿੰਦੁਸਤਾਨ ਦੀਆਂ ਜਥੇਬੰਦੀਆਂ ਨਾਲ ਗੱਲ ਕਰੋ। ਫਿਰ ਇਹ ਸੰਯੁਕਤ ਮੋਰਚਾ ਆਲ ਇੰਡੀਆ ਦੇ ਵਿੱਚ ਦਿੱਲੀ ਦੇ ਵਿੱਚ ਮੀਟਿੰਗ ਹੋਈ, ਫਿਰ ਪ੍ਰੋਗਰਾਮ ਪਾਸ ਹੋਇਆ ਤੇ ਉਹ ਇੰਪਲੀਮੈਂਟ ਹੋਇਆ ਤੇ ਉਹਦਾ ਸਮਰਥਨ ਸਾਰੀ ਦੁਨੀਆ ਨੇ ਦਿੱਤਾ ਤੇ ਉਹ ਘੋਲ ਦਾ ਇੱਕ ਰੂਪ ਸੀ ਜਿਹੜਾ ਉਦਾਹਰਨ ਬਣਿਆ ਦੁਨੀਆ 'ਚ। ਇਹ ਥੋੜਾ ਵੀ ਦੋ ਜਥੇਬੰਦੀਆਂ ਨੇ ਕੋਈ ਮਰਜ਼ੀ ਨਾਲ ਪ੍ਰੋਗਰਾਮ ਲੀਕ ਲਿਆ ਤੇ ਉਹ ਪ੍ਰੋਗਰਾਮ ਲੀਕ ਕੇ ਦੂਜੀਆਂ ਜਥੇਬੰਦੀਆਂ ਨੂੰ ਕਹਿਣ ਵੀ ਤੁਸੀਂ ਕਿਉਂ ਨਹੀਂ ਆਉਂਦੇ।
ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਦੋ ਜਥੇਬੰਦੀਆਂ ਦਾ ਪ੍ਰੋਗਰਾਮ ਹੈ, ਸ਼ਾਇਦ ਇਹੀ ਗੱਲ ਕੇਂਦਰ ਸਰਕਾਰ ਨੂੰ ਲੱਗ ਰਹੀ ਹੈ ਕਿ ਦੋ ਜਥੇਬੰਦੀਆਂ ਦਾ ਪ੍ਰੋਗਰਾਮ ਹੈ?
ਦੇਖੋ ਸਾਥੀ, ਸਾਨੂੰ ਨਹੀਂ ਪਤਾ, ਦੋ ਫੋਰਮਾਂ ਦਾ ਕਹਿ ਰਿਹਾ ਮੈਂ ਤੁਹਾਨੂੰ।
ਸਾਥੀ ਜੀ, ਤੁਸੀਂ ਜਥੇਬੰਦੀਆਂ ਸ਼ਬਦ ਵਰਤਿਆ, ਕੈਮਰੇ ਚੱਲ ਰਹੇ ਆ, ਕੈਮਰੇ ਬੰਦ ਨਹੀਂ ਸਰ।
ਦੋ ਜਥੇਬੰਦੀਆਂ ਨਹੀਂ ਜੀ, ਉਹ ਦੋ ਤੁਸੀਂ ਚਲੋ ਆ ਗਿਆ ਹੋਣਾ। ਮੈਂ ਕਹਿੰਦਾ ਵੀ ਦੋ ਫੋਰਮਾਂ ਦਾ ਮੀਟਿੰਗ ਹੈ ਉਹ। ਇੱਕ ਕਿਸਾਨ ਮਜ਼ਦੂਰ ਫੋਰਮ ਬਣਿਆ ਹੋਇਆ ਹੈ ਜਿਹੜਾ ਪਹਿਲਾਂ ਨਹੀਂ ਸੀ, ਪਹਿਲਾਂ ਸੰਯੁਕਤ ਮੋਰਚਾ ਇੱਕ ਸੀ। ਸਵਾਲ ਤਾਂ ਫਿਰ ਇਹ ਹੈ ਵੀ ਤਿੰਨ ਕਿਹਨੇ ਬਣਾ ਲਏ, ਤੁਸੀਂ ਇਹ ਵੀ ਸਵਾਲ ਕਰੋਗੇ। ਉਹ ਤਿੰਨ ਜਿਹੜੇ ਮੋਰਚੇ ਜਿਹੜੇ ਬਣੇ ਆ, ਇੱਕ 26 ਜਨਵਰੀ ਨੂੰ ਸੰਯੁਕਤ ਮੋਰਚੇ ਦੇ ਫੈਸਲੇ ਨੂੰ ਤੋੜ ਕੇ ਜਿਹੜੀਆਂ ਧਿਰਾਂ ਲਾਲ ਕਿਲੇ ਤੇ ਗਈਆਂ ਸੀ, ਉਹ ਤਾਂ ਸਾਡੇ ਸ਼ਾਮਲ ਨਹੀਂ ਸੀ ਬਈ। ਹੁਣ ਇੱਕ ਤਾਂ ਉਹ ਧਿਰਾਂ ਨੇ, ਦੂਜਾ ਸਾਥੀ ਉਹ ਹੈ ਜਿਹੜੀਆਂ ਸਾਡੀਆਂ ਚੋਣਾਂ ਚਲੇ ਗਈਆਂ ਜਥੇਬੰਦੀਆਂ ਸੀ, ਜਦੋਂ ਉਹਨਾਂ ਨੇ ਗਲਤੀ ਮੰਨ ਕੇ ਵਾਪਸ ਮੁੜੀਆਂ ਤਾਂ ਸਾਥੀ ਦਾ ਇਤਰਾਜ਼ ਸੀਗਾ ਵੀ ਜਿਹੜੀਆਂ ਜਥੇਬੰਦੀਆਂ ਪੰਜਾਬ ਦੀਆਂ ਸੰਯੁਕਤ ਮੋਰਚੇ ਦੇ ਦਿੱਲੀ ਵਾਲੇ ਮੋਰਚੇ ਦੇ ਵਿੱਚ ਆਈਆਂ ਨਹੀਂ ਸੀ, ਬਾਹਰ ਸੀ, ਉਹਨਾਂ ਨੂੰ ਨਾਲ ਲਓ ਤੇ ਜਿਹੜੀਆਂ ਇਹ ਜਥੇਬੰਦੀਆਂ ਆ ਰਹੀਆਂ ਨੇ, ਜੇ ਤੁਸੀਂ ਇਹ ਲਓਗੇ ਮੈਂ ਇਹਨਾਂ ਨਾਲ ਤੋੜ ਕੇ ਅੱਡ ਚਲਾ ਜਾਊਂਗਾ। ਤਾਂ ਆਪਣਾ ਏਕਤਾ ਤੋੜੀ ਕਿਹਨੇ ਸਾਥੀ? ਉਹ ਸਾਥੀ ਵੀ ਏਕਤਾ ਤੋੜ ਕੇ ਚਲੇ ਗਏ, ਡੱਲੇਵਾਲ ਸਾਹਿਬ ਵੀ ਏਕਤਾ ਤੋੜ ਕੇ ਗਏ, ਰਾਜਨੀਤਿਕ ਮੋਰਚਾ ਬਣਾ ਲਿਆ। ਫਿਰ ਸੰਯੁਕਤ ਮੋਰਚਾ ਦੋਸ਼ੀ ਇਹਦਾ ਕਿਵੇਂ ਬਣਿਆ ਜੀ? ਇੱਕ ਪ੍ਰੈਸ ਦੇ ਵਿੱਚ ਬੜੀ ਗੱਲ ਪ੍ਰਚਲਿਤ ਹੈ ਕਿ ਅਸੀਂ ਇਹਨਾਂ ਨੂੰ ਚਿੱਠੀਆਂ ਕੱਢੀਆਂ, ਇਹਨਾਂ ਨੂੰ ਏਕਤਾ ਵਾਸਤੇ ਕਿਹਾ।
ਹਾਂ,
ਮੈਂ ਤੁਹਾਨੂੰ ਦੱਸਦਾ ਵੀ ਚਿੱਠੀਆਂ ਦੇ ਵਿੱਚ ਲਿਖਿਆ ਕੀ ਹੈ।
ਲਿਖਿਆ।
ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੀ ਚਿੱਠੀ ਸਾਨੂੰ ਵਸੂਲ ਹੋ ਗਈ। ਉਹਨਾਂ ਦਾ ਸੱਦਾ ਸੀ ਵੀ ਆਹ ਮੋਰਚਿਆਂ ਦੇ ਵਿੱਚ ਆ ਜਾਓ, ਆਹ ਮੋਰਚਿਆਂ ਦੇ ਵਿੱਚ ਆ ਕੇ ਇੱਥੇ ਹੀ ਏਕਤਾ ਹੋ ਸਕਦੀ ਹੈ।
ਉਗਰਾਹਾਂ ਜੀ, ਇਹ ਤੋਂ ਪਹਿਲਾਂ ਆਪਾਂ ਕਮੇਟੀ ਬਣਾ ਕੇ ਉਹਨਾਂ ਕੋਲੇ ਗਏ ਆ, ਉਹ ਸਾਫ਼ ਕਰੋ ਪਹਿਲਾਂ। ਅਸੀਂ ਤਿੰਨ ਕਮੇਟੀਆਂ ਬਣਾ ਕੇ ਗਏ ਆ, ਫਿਰ ਉਹ ਆਏ ਆ।
ਮਨਜੀਤ, ਗੱਲ ਤਾਂ ਕਰ ਸਕਦੇ ਯਾਰ।
ਮੈਨੂੰ ਗੱਲ ਤਾਂ ਕਰ ਲੈਣ।
ਹਾਂ,
ਉਗਰਾਹਾਂ ਸਾਹਿਬ, ਇਹ ਸਪਸ਼ਟ ਕਰ ਦਿਓ, ਉਗਰਾਹਾਂ ਸਾਹਿਬ, ਇਹ ਸਪਸ਼ਟ ਕਰ ਦਿਓ ਕਿ SKM Jagjit Singh Dallewal ਅੱਜ 23ਵੇਂ ਦਿਨ ਦੇ ਵਿੱਚ ਮਰਨ ਵਰਤ 'ਚ ਹੈ, ਕੀ ਉਹ ਮਰਨ ਵਰਤ ਨੂੰ ਕੰਟੀਨਿਊ ਰੱਖਣ ਦੇ ਹੱਕ 'ਚ ਹੈ ਜਾਂ ਚਾਹੁੰਦਾ ਹੈ ਵੀ ਮਰਨ ਵਰਤ ਸਮਾਪਤ ਕਰ ਦਿੱਤਾ ਜਾਵੇ?
ਜਦੋਂ ਦੇਖੋ, ਅਸੀਂ ਉਹਨਾਂ ਦੇ ਕੀਤੇ ਹੋਏ ਪ੍ਰੋਗਰਾਮ ਤੇ ਕਿਸੇ ਕਿਸਮ ਦੀ ਟਿੱਪਣੀ ਕਰੀਏ, ਇਹ ਵਕਤ ਨਹੀਂ ਹੈ। ਇਹ ਉਹਨਾਂ ਨੇ ਫੈਸਲਾ ਕਰਨਾ ਹੈ ਮਰਨ ਵਰਤ ਲਗਾਤਾਰ ਰੱਖਣਾ ਹੈ ਜਾਂ ਵਾਪਸ ਲੈਣਾ ਹੈ। ਸਾਡਾ SKM ਦੇ ਵਿੱਚ ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ ਹੈ ਵੀ ਇਹ ਉਹਨਾਂ ਨੂੰ ਬੇਨਤੀ ਕਰੇ ਵੀ ਤੁਸੀਂ ਮਰਨ ਵਰਤ ਵਾਪਸ ਲਓ ਜਾਂ ਤੁਸੀਂ ਤੋੜੋ ਜਾਂ ਨਾ ਰੱਖੋ ਜਾਂ ਲਗਾਤਾਰ ਜਾਰੀ ਰੱਖੋ।
ਤੁਸੀਂ ਉਗਰਾਹਾਂ ਸਾਹਿਬ ਹੁਣੇ ਤੁਹਾਡੇ ਸਾਥੀ ਨੇ ਇੱਕ ਗੱਲ ਕਹੀ ਹੈ,
ਇਹ ਤੇ ਮੈਂ ਉਗਰਾਹਾਂ ਨਹੀਂ, ਮੈਂ SKM ਦਾ ਬੁਲਾਰਾ ਬੋਲਣਾ। SKM ਦੀ ਇਹ ਪਹੁੰਚ ਹੈ। SKM ਨੇ ਨਹੀਂ ਫੈਸਲਾ ਕੋਈ ਕੀਤਾ ਵੀ ਉਹਨਾਂ ਨੂੰ ਮਰਨ ਵਰਤ ਤੋੜਨ ਵਾਸਤੇ ਕਹੋ ਜਾਂ ਜਾਰੀ ਰੱਖਣ ਵਾਸਤੇ।
ਤੁਸੀਂ ਇਹ ਤੁਹਾਡੇ ਸਾਥੀ ਨੇ ਹੁਣੀ ਇਹ ਗੱਲ ਕਹੀ ਹੈ ਕਿ ਉਸ ਕਿਸਾਨ ਦੀ ਸਾਡੇ ਲਈ ਜਾਨ ਬਹੁਤ ਕੀਮਤੀ ਹੈ। ਤੁਸੀਂ ਕੀ ਕਰੋਗੇ, ਕਿਸ ਤਰੀਕੇ ਨਾਲ ਉਪਰਾਲਾ ਕਰੋਗੇ? ਕਿਉਂਕਿ ਜਿਹੜੀਆਂ ਗੱਲਾਂ ਖਬਰਾਂ ਆ ਰਹੀਆਂ ਨੇ, ਉਹਦੇ ਵਿੱਚ ਉਹਨਾਂ ਦੀ ਤਬੀਅਤ ਕਾਫੀ ਜ਼ਿਆਦਾ ਖਰਾਬ ਹੈ।
ਅਸੀਂ ਸਰਕਾਰਾਂ ਤੇ ਦਵਾਈ ਪਾ ਸਕਦੇ ਹਾਂ ਭੈਣ ਜੀ, ਦਵਾ ਪਾ ਰਹੇ ਹਾਂ। 23 ਤਰੀਕ ਦਾ ਪ੍ਰੋਗਰਾਮ ਭਾਰਤ ਪੱਧਰ ਦਾ ਦੇ ਰਹੇ ਹਾਂ, ਬੰਦੇ ਦੀ ਜਾਨ ਬਚਾਉਣੀ ਚਾਹੀਦੀ ਹੈ। ਸਰਕਾਰ ਮੰਗਾਂ ਮੰਨੇ, ਹੋਰ ਅਸੀਂ ਕੀ ਕਰ ਸਕਦੇ ਹਾਂ? ਸਰਕਾਰ ਨੂੰ ਤੰਗ ਕਰ ਸਕਦੇ ਹਾਂ।
ਤੁਹਾਨੂੰ ਲੱਗ ਰਿਹਾ ਕਿ ਕ੍ਰੈਡਿਟ ਵਾਰ ਦੀ ਚੀਜ਼ ਚੱਲ ਰਹੀ ਹੈ? ਕਿਉਂਕਿ ਇੱਕ ਪਾਸੇ ਪੰਧੇਰ ਸਾਹਿਬ ਕਹਿ ਰਹੇ ਆ ਕਿ ਅਸੀਂ ਤੁਹਾਨੂੰ ਬੁਲਾ ਰਹੇ ਹੈਗੇ ਆ, ਡੱਲੇਵਾਲ ਸਾਹਿਬ ਆਲਰੇਡੀ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਨੇ, ਦੂਸਰੀ ਤਰਫ ਤੁਹਾਡੇ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਗਵਰਨਰ ਕੋਲ, ਤੇ ਕ੍ਰੈਡਿਟ ਵਾਰ ਦੀ ਚੀਜ਼ ਨਹੀਂ ਚੱਲ ਰਹੀ? ਤੇ ਇਸ ਦਾ ਫਾਇਦਾ ਕੀ ਸਰਕਾਰਾਂ ਨਹੀਂ ਉਠਾ ਰਹੀਆਂ ਕਿ ਇੱਥੇ ਤੇ ਇਨਫਾਈਟਿੰਗ ਬਹੁਤ ਚੱਲ ਰਹੀ ਹੈਗੀ ਹੈ?
ਮੈਂ ਸਾਥੀਓ ਤੁਹਾਨੂੰ ਇੱਕ ਬਹੁਤ ਵੱਡੀ ਜਾਣਕਾਰੀ ਦੇਣੀ ਚਾਹੁੰਦਾ ਜਿਹੜੀ ਤੁਸੀਂ ਸੁਣਨ ਨੂੰ ਤਿਆਰ ਨਹੀਂ। ਆਹ ਚਿੱਠੀ ਹੈ ਜਿਹੜੀ ਸਰਵਣ ਪੰਧੇਰ ਨੇ ਸਾਨੂੰ ਜਵਾਬ ਦਿੱਤਾ ਜਦੋਂ ਅਸੀਂ ਉਹਨਾਂ ਨੂੰ ਕਿਹਾ, ਸਾਡੀ ਏਕਤਾ ਕਮੇਟੀ ਬਣੀ ਹੈ 22 ਫਰਵਰੀ ਵਾਲੇ ਦਿਨ ਐਸੇ ਜਗ੍ਹਾ ਤੇ ਆਲ ਇੰਡੀਆ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ, ਉਹਦੇ ਵਿੱਚ ਫੈਸਲਾ ਹੋਇਆ ਕਿ ਉਹਨਾਂ ਨਾਲ ਏਕਤਾ ਦੀ ਗੱਲ ਚਲਾਈ ਜਾਵੇ। ਜਿਹੜਾ ਕਹਿ ਰਹੇ ਹੋ ਵੀ ਤੁਸੀਂ ਏਕਤਾ ਨਹੀਂ ਕਰਦੇ, ਤੁਸੀਂ ਉਹਨਾਂ ਨਾਲ ਨਹੀਂ ਜਾਂਦੇ, ਆਹ ਸਾਨੂੰ ਚਿੱਠੀ ਆਈ ਹੈ ਸਰਵਣ ਪੰਧੇਰ ਦੀ। ਆਹ ਸਰਵਣ ਪੰਧੇਰ ਦੇ ਫਾਰਮ ਦੀ ਚਿੱਠੀ ਹੈ ਤੇ ਆਹ ਜਿਹੜੀ ਡੱਲੇਵਾਲ ਸਾਹਿਬ ਦੀ ਚਿੱਠੀ ਹੈ। 9 ਮਾਰਚ ਨੂੰ ਸਾਨੂੰ ਇਹ ਦੋ ਚਿੱਠੀਆਂ ਮਿਲੀਆਂ। ਪੰਧੇਰ ਸਾਹਿਬ ਦੇ ਮੈਂ ਜ਼ਿਆਦਾ ਨਹੀਂ ਪੜ੍ਹਨੀ ਚਾਹੁੰਦਾ, ਤੁਹਾਨੂੰ ਸਾਰੀ ਦੱਸਣ ਦਾ ਟਾਈਮ ਲੱਗਣਾ ਹੈ। ਇਹਦੇ ਵਿੱਚ ਇਹ ਲਿਖਿਆ ਹੈ ਕਿ ਇਹ ਤਜਵੀਜ਼, ਇਹ ਵਿਚਾਰ ਹੋਇਆ ਹੈ ਕਿ ਆਪ ਵੱਲੋਂ ਪੇਸ਼ ਤਜਵੀਜ਼ ਜੋ ਘੋਲਾਂ ਵਿੱਚ ਵਿਚਾਰਤਮਕ ਸਥਾਨ ਰੱਖਦੀਆਂ ਹਨ, ਏਜੰਡੇ ਤੇ ਨੁਕਤੇ ਜੋ ਕਿ ਕਿਸੇ ਭਾਵ ਟਕਰਾਵੇਂ ਅੰਕਿਤ ਹਨ ਨੂੰ ਸਮੇਂ ਦੀ ਨਜ਼ਾਕਤ ਪਛਾਣਦਿਆਂ ਭਵਿੱਖ ਵਿੱਚ ਗਰਭ ਵਿੱਚ ਵਿਚਾਰ ਚਰਚਾ ਤੇ ਛੱਡਿਆ ਮੌਜੂਦਾ ਹਾਲਤ ਨੂੰ ਮੁੱਖ ਛੱਡਿਆ ਜਾ ਸਕਦਾ ਹੈ। ਮੌਜੂਦਾ ਹਾਲਤ ਨੂੰ ਮੁੱਖ ਰੱਖਦਿਆਂ ਚੱਲ ਰਹੇ ਕਿਸਾਨ ਅੰਦੋਲਨ ਨੂੰ ਤਾਕਤ ਦੇਣ ਲਈ ਉਸਾਰੂ ਚਰਚਾ ਦਾ ਸੱਦਾ ਦਿੰਦੇ ਆ ਕਿ ਸਾਡੇ ਵਾਲੇ ਘੋਲ ਚ ਆ ਜਾਓ। ਬਸ ਆਹ ਜਵਾਬ ਹੈ ਉਹਨਾਂ ਦਾ। ਇਦੋਂ ਪਿੱਛੋਂ ਆਹ ਜਵਾਬ ਹੈ, ਡੱਲੇਵਾਲ ਸਾਹਿਬ ਦੀ ਚਿੱਠੀ ਹੈ। ਇਹ ਸੁਣੋ, ਹੋਰ ਵੀ ਇਦੋਂ ਵੀ ਖਤਰਨਾਕ ਹੈ। ਇਹਨਾਂ ਨੇ ਜਵਾਬ ਕੀ ਲਿਖਿਆ ਹੈ ਕਿ ਚੱਲ ਰਹੇ ਅੰਦੋਲਨ ਦੌਰਾਨ ਅਜਿਹੀਆਂ ਚਿੱਠੀਆਂ ਅਤੇ ਬਿਆਨਬਾਜ਼ੀਆਂ ਲੜ ਰਹੀਆਂ ਧਿਰਾਂ ਦਾ ਧਿਆਨ ਅਸਲ ਮੁੱਦੇ ਤੋਂ ਭਟਕਾ ਕੇ ਦਰੁਸਤ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਹਨ, ਜੋ ਕਿ ਕਿਸੇ ਵੀ ਤਰ੍ਹਾਂ ਨਾਲ ਇਹ ਉਚਿਤ ਨਹੀਂ ਮੰਨਿਆ ਜਾ ਸਕਦਾ। ਇਸ ਤੋਂ ਬਾਵਜੂਦ ਅਗਰ ਆਪ SKM ਗੈਰ ਰਾਜਨੀਤਿਕ ਦੇ ਸਿਧਾਂਤਾਂ ਤੇ ਪਹਿਰਾ ਦੇਣ ਲਈ ਆਪਣਾ ਹੱਥ ਅੱਗੇ ਵਧਾਉਂਦੇ ਹੋ ਤਾਂ ਏਕਤਾ ਲਈ ਵਿਚਾਰਿਆ ਜਾ ਸਕਦਾ ਹੈ। ਆਹ ਸਾਥੀਆਂ ਦਾ ਜਵਾਬ ਹੈ ਜਿਹੜਾ ਤੁਹਾਡੇ ਕੋਲੇ ਨਹੀਂ ਆਇਆ।
ਆਪਣੀ ਚਿੱਠੀ ਦਾ ਵੀ ਦੱਸ ਦਿਓ ਤੁਸੀਂ, ਅਸੀਂ ਆਪਾਂ ਕਿੰਨੀ ਤਰੀਕ ਨੂੰ ਉਹਨਾਂ ਨੂੰ ਕਿਹਾ ਵੀ ਆਓ ਕੋਈ।
ਆਹ ਚਿੱਠੀ ਦੇ ਕੇ ਆਇਆ ਅਸੀਂ ਫਰਵਰੀ ਦੇ ਲਾਸਟ 'ਚ ਉਹਨਾਂ ਨੂੰ। ਇਹਦੇ 'ਚ ਤਿੰਨ ਨੁਕਤੇ ਅਸੀਂ ਪੇਸ਼ ਕੀਤੇ ਆ। ਆਹ ਚਿੱਠੀ ਰਾਹੀਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਥੀਓ, ਜੇ ਇੱਕ ਨਹੀਂ ਹੋਇਆ ਜਾ ਸਕਦਾ, ਜੇ ਫੋਰਮ ਇੱਕ ਨਹੀਂ ਹੋ ਸਕਦੇ, ਜਥੇਬੰਦੀਆਂ ਇੱਕ ਨਹੀਂ ਹੋ ਸਕਦੀਆਂ, ਕੀ ਮਿਨੀਮਮ ਪ੍ਰੋਗਰਾਮ ਤੇ ਤਾਲਮੇਲ ਮੇ ਐਕਸ਼ਨ ਕੀਤੇ ਜਾ ਸਕਦੇ ਨੇ? ਜਦੋਂ ਤੁਸੀਂ ਕੋਈ ਐਕਸ਼ਨ ਕਰੋ ਤਾਂ ਉਹਨੂੰ ਅਸੀਂ ਇੰਪਲੀਮੈਂਟ ਕਰੀਏ, ਪੰਜਾਬ ਦੇ ਜਨਤਕ ਜਥੇਬੰਦੀਆਂ ਇੰਪਲੀਮੈਂਟ ਕਰਨ ਜਾਂ ਉਹਨੂੰ SKM ਆਲ ਇੰਡੀਆ ਇੰਪਲੀਮੈਂਟ ਕਰੇ। ਜੇ ਅਸੀਂ ਉਧਰੋਂ ਕੋਈ ਐਕਸ਼ਨ ਦਿੰਦੇ ਆ, ਉਹਨੂੰ ਤੁਸੀਂ ਲਾਗੂ ਕਰੋ, ਕਿਸੇ ਵੀ ਰੂਪ 'ਚ ਕਰੋ। ਭਾਵੇਂ ਜੇ ਫਰਜ਼ ਕਰ ਲਓ ਅਸੀਂ ਰੇਲਾਂ ਰੋਕਣ ਦਾ ਸੱਦਾ ਦਿੰਦੇ ਆ, ਤੁਸੀਂ 2 ਘੰਟੇ ਆਪਣੇ ਇੱਥੇ ਮੋਰਚੇ ਦੇ ਵਿੱਚ ਕੋਈ ਹੋਰ ਪ੍ਰਦਰਸ਼ਨ ਕਰਦੇ ਹੋ ਜਾਂ ਪੰਜਾਬ ਦੇ ਵਿੱਚ, ਜਾਣੀ ਤਾਲਮੇਲ ਮੇ ਐਕਸ਼ਨ ਦੇ ਵਿੱਚ ਆਪਾਂ ਇੱਕ ਦਿਖੀਏ ਮਿਨੀਮਮ ਪ੍ਰੋਗਰਾਮ ਤੇ। ਆ ਅਸੀਂ ਚਿੱਠੀ ਦੇ ਵਿੱਚ ਪਹਿਲੇ ਤਿੰਨ ਨੁਕਤੇ ਉਹਨਾਂ ਨੂੰ ਦੇ ਕੇ ਆਏ ਸੀ, ਜਿਹਦੇ ਜਵਾਬ ਚੋਂ ਸਾਥੀਆਂ ਨੇ ਕਿਹਾ ਵੀ ਇਹ ਚਿੱਠੀਆਂ ਤਾਂ ਬਈ ਦੁਸ਼ਮਣ ਦੇ ਪੱਖ 'ਚ ਭੁਗਤਦੀਆਂ ਨੇ। ਫਿਰ ਤੁਸੀਂ ਸਾਨੂੰ ਦੱਸੋ ਕਿਵੇਂ ਕਹੋਗੇ ਵੀ ਏਕਤਾ ਕੀ ਕੀਤੀ? ਆਹ ਜਿਹੜੀ ਚਿੱਠੀ ਹੋਰ ਆਈ ਹੈ, ਜਿਹੜੀ ਆਹ ਚਿੱਠੀ ਹੈ, ਅੱਜ ਵੀ ਸਾਡਾ ਇਹ ਹੈ, ਸਾਡੀਆਂ ਬਹੁਤ ਸਾਰੀਆਂ ਜਥੇਬੰਦੀਆਂ, ਆਹ ਜਿੰਨੀਆਂ ਜਥੇਬੰਦੀਆਂ ਬੈਠੀਆਂ ਨੇ ਪੰਜਾਬ ਦੀਆਂ ਜਥੇ, 13 ਤਰੀਕ ਨੂੰ ਸ਼ੁਭਕਰਨ ਤੇ ਗੋਲੀ ਵੱਜੀ, ਬੰਦਾ ਸ਼ਹੀਦ ਹੋ ਗਿਆ। 14 ਤਰੀਕ ਨੂੰ ਇਹਨਾਂ ਜਥੇਬੰਦੀਆਂ ਨੇ ਲੁਧਿਆਣੇ ਮੀਟਿੰਗ ਕੀਤੀ ਤੇ ਅਸੀਂ ਕਿਸੇ ਹੋਰ ਜਗ੍ਹਾ ਤੇ ਮੀਟਿੰਗ ਕੀਤੀ। ਇਹਨਾਂ ਨੇ 14 ਨੂੰ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕੀਤੇ ਤੇ ਅਸੀਂ 15 ਤਰੀਕ ਨੂੰ 3 ਘੰਟੇ ਆਪਣੇ ਮਨਦੀਪ ਧਨੇਰ, ਮੈਂ ਤੇ ਦਰਸ਼ਨਪਾਲ ਨੇ, ਅਸੀਂ ਤਿੰਨ ਜਥੇਬੰਦੀਆਂ ਨੇ ਉਹਨਾਂ ਰੇਲਾਂ ਰੋਕੀਆਂ 15 ਤਰੀਕ ਨੂੰ। ਕਿਵੇਂ ਕਹਿ ਸਕਦੇ ਹੋ ਵੀ ਤੁਸੀਂ ਉਹਨਾਂ ਦੀ ਮਦਦ ਨਹੀਂ ਕਰਦੇ? ਆ ਹੁਣ ਜਦੋਂ ਉਹਨਾਂ ਦੇ ਅਥਰੂ ਗੈਸ ਦੇ ਗੋਲੇ ਸਿੱਟੇ ਆ, ਸਾਥੀਆਂ ਦਾ ਬਹੁਤ ਵੱਡਾ ਬਿਆਨ ਆਇਆ ਵੀ ਸਰਕਾਰ ਦੀ ਨਿਖੇਧੀ ਕੀਤੀ ਹੈ ਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਅਰਥੀ ਫੂਕ ਮੁਜ਼ਾਹਰੇ ਕੀਤੇ ਨੇ।
ਉਗਰਾਹਾਂ ਸਾਹਿਬ,
ਦੂਜੇ ਪਾਸੇ ਇੱਕ ਸੁਣ ਲਓ ਜੀ ਗੱਲ, ਦੂਜੇ ਪਾਸੇ ਰਵੱਈਆ ਉਧਰਲਾ ਕੀ ਆ ਰਿਹਾ? ਸ਼ੁਭਕਰਨ ਮਰਿਆ, ਅਸੀਂ ਸਾਰੇ ਦੇ ਸਾਰੇ ਉੱਥੇ ਗਏ, ਅਸੀਂ ਸੰਸਕਾਰ ਕਰਾ ਕੇ ਆਏ, ਅਸੀਂ ਫੁੱਲਾਂ ਤੇ ਗਏ, ਅਸੀਂ ਭੋਗ ਤੇ ਲੰਗਰ ਲਾਏ, ਆਪਦਾ ਇਕੱਠ ਲੈ ਕੇ ਗਏ। ਪਰ ਜਦੋਂ ਅਸੀਂ ਸਟੇਜ ਤੇ ਗਏ, ਸਾਥੀਆਂ ਨੂੰ ਸਿੱਧੇ ਮੂੰਹ ਸਾਨੂੰ ਬੁਲਾਇਆ ਤੱਕ ਨਹੀਂ ਤੇ ਇੱਕ ਵੀ ਬੰਦੇ ਨੂੰ ਸੰਯੁਕਤ ਮੋਰਚੇ ਦੇ ਉੱਥੇ ਟਾਈਮ ਨਹੀਂ ਦਿੱਤਾ ਗਿਆ। ਰਵੱਈਆ ਉਧਰੋਂ ਆ ਰਿਹਾ ਹੈ ਤੇ ਦੋਸ਼ੀ ਸਾਨੂੰ ਠਹਿਰਾਇਆ ਜਾ ਰਿਹਾ। ਇਹੋ ਜਿਹਾ ਜਦੋਂ ਵੀ ਕੁਝ ਵਾਪਰਦਾ, ਜ਼ਬਰ ਕਿਸੇ ਤਰ੍ਹਾਂ ਦਾ ਵੀ ਹੋਵੇ ਉਸ ਮੋਰਚੇ ਦੇ ਵਿੱਚ, ਸਾਡੀਆਂ ਜਥੇਬੰਦੀਆਂ ਪਹਿਲਾਂ ਵੀ ਸਿੰਸੀਅਰ ਨੇ, ਹਰ ਵੇਲੇ ਸਿੰਸੀਅਰ ਰਹਿੰਦੀਆਂ ਨੇ। ਅੱਜ ਵੀ ਅਸੀਂ ਜੇ ਕੋਈ ਇਹੋ ਜਿਹੀ ਗੱਲ ਹੋ ਗਈ, ਅਸੀਂ ਫੌਰੀ ਕੰਟੈਕਟ ਕਰਕੇ ਅਸੀਂ ਕੋਈ ਨਾ ਕੋਈ ਐਕਸ਼ਨ ਪਲਾਨ ਕਰਾਂਗੇ।
ਸਰਕਾਰ ਨੂੰ ਜ਼ਬਰ ਨਹੀਂ ਕਰਦੇ ਹੋਏ ਜ਼ਬਰ ਦਾ ਵਿਰੋਧ ਕਰਾਂਗੇ, ਭਾਵੇਂ ਅੱਧੀ ਰਾਤ ਆਉਣਾ ਪਏ ਸਾਨੂੰ।
30 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਹੈ, ਉਹਦਾ ਸਮਰਥਨ ਕਰਦੇ ਹੋ ਜੀ?
ਦੇਖਾਂ, ਸੋਚਾਂ।
ਇਹ 24 ਤਰੀਕ ਦੀ ਮੀਟਿੰਗ ਆਈ ਸਾਡੀ, ਉਹਦੇ 'ਚ ਵਿਚਾਰਾਂਗੇ।
ਇੱਕ ਨੈਰੇਟਿਵ ਇਹ ਵੀ ਹੈ ਸੋਸ਼ਲ ਮੀਡੀਆ ਤੇ ਵੀ ਔਰ ਹੋਰ ਬਿਆਨ ਵੀ ਆ ਰਹੇ ਕਿ ਡੱਲੇਵਾਲ ਦੇ ਭੋਗ ਤੇ ਹੀ ਜਾਓਗੇ ਬਾਕੀ ਜਥੇਬੰਦੀਆਂ, ਇਸ ਤਰ੍ਹਾਂ ਦਾ ਤੁਹਾਡੇ ਤੱਕ ਵੀ ਸੁਨੇਹਾ ਲੱਗਿਆ ਹੋਊਗਾ, ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਵੀ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਚੱਲ ਰਹੀਆਂ।
ਡੱਲੇਵਾਲ ਦੇ ਭੋਗ ਤੇ ਜਾਓਗੇ, ਪਹਿਲਾਂ ਨਹੀਂ ਜਾਓਗੇ?
ਸ਼ੁਭਕਰਨ ਦੇ ਸ਼ਹੀਦੀ ਦਾ
ਇਹ ਯਾਰ ਸਵਾਲ ਕਿਹੋ ਜਿਹਾ ਭਲਾ? ਅਸੀਂ ਤਾਂ ਕਾਮਨਾ ਕਰਦੇ ਹਾਂ ਵੀ ਡੱਲੇਵਾਲ ਦੀ ਸਿਹਤ ਵਧੀਆ ਰਹੇ।
ਤੁਸੀਂ ਭੋਗ ਤੇ ਪੁੱਛੀ ਜਾਂਦੇ ਹੋ ਯਾਰ।
ਇਸ ਤਰ੍ਹਾਂ ਦਾ ਨੈਰੇਟਿਵ ਚੱਲ ਰਿਹਾ ਇੱਕ ਪੂਰਾ ਦਾ ਪੂਰਾ।
ਯਾਰ ਅਸੀਂ ਤਾਂ ਕਾਮਨਾ ਕਰਦੇ ਹਾਂ।
ਚੱਲਦੇ ਤਾਂ ਇਹ ਵੀ ਹੈ, ਜਦੋਂ ਕਾਕਾ ਕੋਰੜਾ ਇਹ ਬੋਲਿਆ ਸਾਡੇ ਬਾਰੇ, ਜਦੋਂ ਕਾਕਾ ਕੋਰੜਾ ਇਹ ਬੋਲਿਆ ਸਾਡੇ ਬਾਰੇ ਬਈ ਇਹ ਤਾਂ ਮਰੇ ਦਾ ਮੂੰਹ ਦੇਖਣ ਆਏ ਨੇ ਅਸਲ 'ਚ, ਤੇ ਫਿਰ ਉਦੋਂ ਪ੍ਰੈਸ ਨੇ ਕੀ ਕਿਹਾ, ਥੱਲੇ ਲੋਕਾਂ ਨੇ ਕੀ ਕਿਹਾ?
ਈਗੋ ਕਲੈਸ਼ ਫਿਰ ਉਹਨਾਂ ਵੱਲੋਂ ਵੀ ਈਗੋ ਹੈ ਕਿ ਤੁਸੀਂ ਆਓਗੇ ਤਾਂ ਅਸੀਂ।
ਕਾਹਦੀ ਈਗੋ? ਅਸੀਂ ਤਾਂ ਗਏ ਆ ਉੱਥੇ, ਕਿਵੇਂ ਈਗੋ ਕਹਿ ਸਕਦੇ ਹੋ ਤੁਸੀਂ?
ਦੇਖੋ ਸਰ, ਤੁਹਾਡਾ ਇਹ ਸਵਾਲ ਠੀਕ ਨਹੀਂ। ਅਸੀਂ
ਸਾਡਾ ਤਾਂ ਗਿਆ, ਸਾਡੇ ਗਿਆ ਤੋਂ ਬਾਅਦ ਉਹਨਾਂ ਨੇ ਕਿਹਾ।
ਅਸੀਂ ਉਹਦੀ ਜ਼ਿੰਦਗੀ ਦੀ ਕਾਮਨਾ ਕਰਦੇ ਹਾਂ।
ਗਲਤ ਹੋ ਗਿਆ ਬਹਿਸ।
ਮੈਂ ਇਹ ਕਹਿ ਰਿਹਾ ਜੇ ਉਹਨਾਂ ਨੇ ਵੀ ਤੁਹਾਨੂੰ ਐਕਸੈਪਟ ਨਹੀਂ ਕੀਤਾ ਤਾਂ ਈਗੋ ਕਲੈਸ਼ ਹੈ ਵੀ ਅਸੀਂ ਮੋਰਚਾ ਖੜਾ ਕੀਤਾ ਤਾਂ ਹੁਣੇ ਆ ਰਹੇ ਆ, ਇਸ ਤਰ੍ਹਾਂ ਦੀ ਗੱਲ ਹੈ ਜਿਵੇਂ ਕੋਟਾ ਸਾਹਿਬ ਦਾ।
ਦੇਖ ਸਾਥੀਓ, ਕੀ ਕਹਿੰਦੇ ਨੇ ਇਸ ਗੱਲ ਨੂੰ ਛੱਡ ਲਓ, ਤੁਸੀਂ ਸਾਡੀ ਸੁਣ ਲਓ। ਆ ਸਾਡਾ ਕੀ ਜਵਾਬ ਹੈ? ਅਸੀਂ ਕਹਿੰਦੇ ਆ ਵੀ ਉਹਨਾਂ ਦੀ ਸਿਹਤ ਸਹੀ ਰਹੇ, ਉਹ ਜਿਉਂਦੇ ਰਹਿਣ ਤੇ ਸਰਕਾਰ ਕਿਸੇ ਤਰੀਕੇ ਨਾਲ ਉਹਨਾਂ ਦੀਆਂ ਮੰਗਾਂ ਤੇ ਸੰਤੁਸ਼ਟੀ ਕਰਵਾਵੇ ਉਹਨਾਂ ਦੀ। ਅਸੀਂ ਤਾਂ ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਕਰਦੇ ਹਾਂ।
ਅਸੀਂ ਤਾਂ ਹੁਣ ਗਵਰਨਰ ਸਾਹਿਬ ਨੂੰ ਵੀ ਇਹੀ ਕਹਿਣ ਚੱਲੇ ਆ, ਆਹ ਮੀਟਿੰਗ 'ਚੋਂ ਉੱਠ ਕੇ ਅਸੀਂ ਗਵਰਨਰ ਸਾਹਿਬ ਕੋਲੇ ਜਾਣਾ, ਉਹਨਾਂ ਨੂੰ ਵੀ ਇਹੀ ਅਪੀਲ ਕਰਨੀ ਵੀ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਬੰਦੇ ਦੀ ਜਾਨ ਬਚਾਈ ਜਾਵੇ।
ਸਰ, ਏਕਤਾ ਕਮੇਟੀ ਕਦੋਂ ਜਾਏਗੀ? ਡੇਟ ਕੀ ਦੱਸੀ?
ਏਕਤਾ ਕਮੇਟੀ 21 ਤਰੀਕ ਨੂੰ ਜੀ ਪਟਿਆਲੇ ਰੱਖੀ ਹੈ, ਪਟਿਆਲੇ ਆ ਅਸੀਂ, ਸਮਾਂ 11।
ਨਾ ਉਗਰਾਹਾਂ ਸਾਹਿਬ, ਇੱਕ ਵਾਰ ਪਲੀਜ਼ ਰਿਪੀਟ ਕਰ ਦਿਓ ਤਾਂ ਕੌਣ ਕੌਣ ਹੋਣਗੇ ਉਸ ਮੀਟਿੰਗ ਦੇ ਵਿੱਚ, ਕੌਣ ਕੌਣ, ਪਲੀਜ਼ ਰਿਪੀਟ ਕਰ ਦਿਓ।
ਏਕਤਾ ਕਮੇਟੀ ਮੈਂ ਪਹਿਲਾਂ ਗਿਣਿਆ ਗਿਆ ਸਰਦਾਰ ਸ੍ਰੀਮਾਨ ਜੀ, ਇੱਕ ਰਾਜੇਵਾਲ ਸਾਹਿਬ, ਬਲਬੀਰ ਸਿੰਘ ਰਾਜੇਵਾਲ, ਰਮਿੰਦਰ ਪਟਿਆਲਾ, ਡਾਕਟਰ ਦਰਸ਼ਨਪਾਲ, ਜੋਗਿੰਦਰ ਉਗਰਾਹਾਂ, ਹਨਨ ਮੁੱਲਾ ਜੀ ਤੇ ਯੁੱਧਵੀਰ।